ਸਖਤ ਸਿਕਿਉਰਿਟੀ 'ਚ ਰਹਿਣ ਵਾਲੇ Akali Dal ਦੇ ਲੀਡਰ ਬਿਕਰਮ ਸਿੰਘ ਮਜੀਠੀਆ, ਮੋਦੀ ਸਰਕਾਰ ਨੇ ਇਹਨਾਂ ਦੀ ਸੁਰੱਖਿਆ ਛਤਰੀ ਵਾਪਸ ਲੈ ਲਈ ਹੈ। ਮਜੀਠੀਆ ਨੂੰ ਕਰੋਨਾ ਹੋਇਆ ਹੈ, ਚੰਡੀਗੜ੍ਹ 'ਚ ਉਹ ਆਈਸੋਲੇਟ ਨੇ। ਬਸ ਅੰਦਰ ਬੈਠੇ ਬੈਠੇ ਹੀ ਅਚਾਨਕ ਇਸ ਖਬਰ ਨੇ ਉਹਨਾਂ ਨੂੰ ਵੀ ਜ਼ਰੂਰ ਥੋੜਾ ਪਰੇਸ਼ਾਨ ਕੀਤਾ ਹੋਵੇਗਾ। ਕੇਂਦਰ ਨੇ ਸੁਰੱਖਿਆ ਖੋਹਣ ਦਾ ਫੈਸਲਾ ਉਸ ਵੇਲੇ ਲਿਆ ਜਦੋਂ ਅੱਜ ਤੋਂ 2 ਮਹੀਨੇ ਪਹਿਲਾਂ Akali Dal ਨੇ ਬੀਜੇਪੀ ਨਾਲ ਤੋੜ ਵਿਛੋੜਾ ਕੀਤਾ, ਦਿੱਲੀ ਦਾ ਤਖਤ ਹਿਲਾਉਣ ਲਈ ਲਲਕਾਰ ਮਾਰੀ ਤੇ ਹਰ ਦਿਨ ਰੂਹ ਦੇ ਨਾਲ ਬੀਜੇਪੀ ਨੂੰ ਕੋਸਿਆ ਜਾ ਰਿਹਾ ਹੈ ਖੇਤੀ ਕਾਨੂੰਨ ਦੇ ਮੁੱਦੇ ਤੇ। ਹੁਣ Akali Dal ਦੇ ਨਾਲ ਨਾਲ ਕਾਂਗਰਸ ਨੂੰ ਵੀ ਇਸ ਪਿੱਛੇ ਸਿਆਸੀ ਸਾਜ਼ਿਸ਼ ਨਜ਼ਰ ਆ ਰਹੀ ਹੈ, ਪਰ ਜ਼ਾਹਿਰ ਜਿਹੀ ਗੱਲ ਹੈ, ਬੀਜੇਪੀ ਦੇ ਲੀਡਰ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ।
ਜਿਸ ਤਰੀਕੇ ਸੁਰੱਖਿਆ ਵਾਪਸ ਲਈ ਗਈ ਹੈ, ਇਹ ਬਹੁਤ ਹੀ ਅਨਪ੍ਰੋਫੈਸ਼ਨਲ ਤਰੀਕਾ ਹੈਗਾ, ਪੋਲੀਟੀਕਲੀ ਮੋਟੀਵੇਟਡ ਹੈਗਾ ਔਰ ਮੈਂ ਸਮਝਦਾ ਕਿ ਇਸ ਤਰੀਕੇ ਜੇ ਸਰਕਾਰਾਂ ਕੰਮ ਕਰਨਗੀਆਂ ਤੇ ਇਹ ਬਹੁਤ ਹੀ ਇੱਕ ਅਨਡੈਮੋਕ੍ਰੈਟਿਕ ਸਟੈਪ ਹੋਵੇਗਾ। ਪਹਿਲੀ ਤਾਂ ਗੱਲ ਹੈ, ਸਰਦਾਰ Bikram ਸਿੰਘ ਮਜੀਠੀਆ ਨੂੰ ਜਿਹੜੀ ਸਿਕਿਉਰਿਟੀ ਮਿਲੀ ਹੋਈ ਹੈ, 2010 ਦੀ ਮਿਲੀ ਹੋਈ ਹੈ। ਉਦੋਂ ਯੂਪੀਏ ਦੀ ਸਰਕਾਰ ਸੀ ਔਰ ਪੀ ਚਿਦੰਬਰਮ ਸਾਹਿਬ ਹੋਮ ਮਿਨਿਸਟਰ ਸੀ ਔਰ ਸੀਰੀਅਸ ਥ੍ਰੈਟ ਪਰਸੈਪਸ਼ਨ ਦੇ ਕਰਕੇ ਉਸ ਵੇਲੇ ਉਹਨਾਂ ਨੂੰ ਕੇਂਦਰ ਸਰਕਾਰ ਨੇ ਸਿਕਿਉਰਿਟੀ ਦਿੱਤੀ ਸੀ। ਸੋ 10 ਸਾਲ ਤੋਂ ਸਿਕਿਉਰਿਟੀ ਉਹਨਾਂ ਦੀ ਕੰਟੀਨਿਊਸ ਚੱਲ ਰਹੀ ਹੈ ਤੇ ਅੱਜ ਅਚਾਨਕ ਜਿਹੜੀ ਹੈ ਕੀ ਡਿਵੈਲਪਮੈਂਟ ਹੋ ਗਈ ਕਿ ਸਾਰੀ ਦੀ ਸਾਰੀ ਸਿਕਿਉਰਿਟੀ ਉਹਨਾਂ ਦੀ ਸੀਆਈਐਸਐਫ ਦੀ ਵਿਡਰਾ ਹੋ ਗਈ। ਜੇ ਇਸ ਤਰੀਕੇ ਅਸੈਸਮੈਂਟ ਹੋਏਗੀ ਸਿਕਿਉਰਿਟੀਆਂ ਦੀ ਪੋਲੀਟੀਕਲ ਬੇਸਿਸ ਦੇ ਉੱਤੇ, ਇਹ ਬਹੁਤ ਵੱਡਾ ਖਤਰਾ।
ਇਹਨਾਂ ਨੇ ਖੇਲ ਬਣਾਤਾ ਸਿਕਿਉਰਿਟੀ। ਦੇਖੋ, ਕਿਸੇ ਦੀ ਸਿਕਿਉਰਿਟੀ ਵਾਪਸ ਕਰ ਲਈ, ਡਾਕਟਰ ਮਨਮੋਹਨ ਸਿੰਘ ਦੀ, ਸੋਨੀਆ ਜੀ ਦੀ, ਰਾਹੁਲ ਗਾਂਧੀ ਜੀ ਦੀ ਐਸਪੀ ਬਣੀ ਉਹਨਾਂ ਵਾਸਤੇ ਸੀਗੀ, ਉਹ ਵਿਡਰਾਅ ਕਰ ਲਈ। ਜੇ ਉਦੋਂ ਅਕਾਲੀ ਬੋਲੇ ਹੁੰਦੇ ਕਿਤੇ ਵੀ ਆ ਜੋ ਕੁਝ ਵੀ ਹੋ ਰਿਹਾ ਸਾਨੂੰ ਮਨਜ਼ੂਰ ਨਹੀਂ, Doctor Manmohan Singh former prime minister ਹੈ, ਜਿਨ੍ਹਾਂ ਵਾਸਤੇ ਐਸਪੀਜੀ ਬਣੀ ਸੀਗੀ, ਉਹਨਾਂ ਨੇ ਵਿਡਰਾਅ ਕਰ ਲਈ ਕਿ ਉਹ ਬੋਲਿਆ ਨਹੀਂ। ਅੱਜ ਇਸ ਸਿਕਿਉਰਿਟੀ ਦਾ ਗਲਤ ਇਸਤੇਮਾਲ as a threat and as a allurement, ਵੀ ਕਿਸੇ ਨੂੰ ਆਪਣੇ ਨਾਲ ਜੋੜਨਾ ਨੂੰ ਚਾਰ ਗਨਮੈਨ ਸੀਆਈਐਸਐਫ ਦੇ ਫਾਲਤੂ ਦੇ ਤੇ ਕਿਸੇ ਨੂੰ ਹੁਣ ਨਹੁੰ ਤੇ ਮਾਸ ਦਾ ਅੱਡ ਹੋ ਗਿਆ ਰਿਸ਼ਤਾ, ਤਾਂ ਉਹਨਾਂ ਦੇ ਸਿਕਿਉਰਿਟੀ ਵਿਡਰਾਅ ਕਰ ਲਈ। ਉਹਦਾ ਹੁਣ ਹੋਮ ਮਿਨਿਸਟਰੀ ਜਵਾਬ ਦੇਵੇ ਵੀ ਜੇ ਅਗਰ Bikram majithia ਜੀ ਨੂੰ ਕੋਈ ਥ੍ਰੈਟ ਹੀ ਹੈ ਨਹੀਂ ਸੀਗਾ, ਫਿਰ ਇੰਨੇ ਦਿਨ ਜਿਹੜਾ ਤੇਲ ਫੂਕਿਆ ਜਿਪਸੀਆਂ ਦਾ ਤੇ ਉਹਨਾਂ ਦੀ ਗੱਡੀਆਂ ਦਾ, ਉਹਦੀ ਜ਼ਿੰਮੇਵਾਰੀ ਕੌਣ ਦੇਊ, ਕੌਣ ਬਣੂਗਾ?
ਤੁਹਾਨੂੰ ਕੀ ਲੱਗਦਾ, ਰਾਜਨੀਤਿਕ ਰੰਜਿਸ਼ ਹੈ?
ਬਿਲਕੁਲ ਰਾਜਨੀਤਿਕ ਤੌਰ ਤੇ ਫੈਸਲੇ ਕੀਤੇ ਜਾ ਰਹੇ। ਜੇ ਪਹਿਲਾਂ ਲੋੜ ਸੀ ਤਾਂ ਹੁਣ ਕੀ ਹੋ ਗਿਆ? ਜੇ ਪਹਿਲਾਂ ਨਹੀਂ ਸੀ ਲੋੜ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਕਿਸੇ ਦੀ ਸੁਰੱਖਿਆ ਦੇਣੀ ਨਾ ਦੇਣੀ, ਇਹ ਹੋਮ ਮਿਨਿਸਟਰੀ ਦਾ ਕੰਮ ਹੈ ਔਰ ਉਹਦੇ ਵਿੱਚ ਵੀ ਅਫਸਰ, ਆਈਬੀ, ਸਟੇਟ ਪੁਲਿਸ, ਇੰਟੈਲੀਜੈਂਸੀ ਸਭ ਮਿਲ ਕੇ ਨਿਰਣੇ ਲੈਂਦੇ। ਇਹਦਾ ਇੱਕ ਬੋਰਡ ਹੁੰਦਾ। ਇਸ ਵਿੱਚ ਇੱਕ ਪੋਲੀਟੀਕਲ ਨਾ ਇਹ 'ਚ ਗੱਲ ਹੈ, ਨਾ ਪੋਲੀਟੀਕਲ ਸੋਚ ਨਾਲ ਹੁੰਦੀ ਹੈ। ਇਹ ਚੀਜ਼ਾਂ ਸਾਰੀਆਂ ਕਿਤੇ ਨਾ ਕਿਤੇ ਮਾਪਦੰਡਾਂ ਨਾਲ ਬੈਠ ਕੇ ਹੁੰਦੀਆਂ।
ਸਾਲ 2010 'ਚ ਜਦ ਕੇਂਦਰ 'ਚ ਯੂਪੀਏ ਦੀ ਸਰਕਾਰ ਸੀ, ਉਦੋਂ ਮਜੀਠੀਆ ਨੂੰ ਜ਼ੈਡ ਕੈਟਾਗਰੀ ਦੀ ਸੁਰੱਖਿਆ ਮਿਲੀ, ਪਰ ਕੇਂਦਰ ਦੇ ਨਵੇਂ ਹੁਕਮਾਂ ਮਗਰੋਂ ਮਜੀਠੀਆ ਦੀ ਸਾਰੀ ਸੁਰੱਖਿਆ ਵਾਪਸ ਲੈ ਲਈ ਗਈ ਹੈ। ਹੁਣ ਉਹਨਾਂ ਦੀ ਸੁਰੱਖਿਆ ਸਿਰਫ ਪੰਜਾਬ ਪੁਲਿਸ ਦੇ ਅਧੀਨ ਹੈ। ਪੰਜਾਬ ਪੁਲਿਸ ਨੇ ਜੁਲਾਈ 2018 'ਚ ਸੂਬੇ ਦੇ ਸਿਆਸੀ ਲੀਡਰਾਂ ਤੇ ਹੋਰ ਖਾਸ ਸ਼ਖਸੀਅਤਾਂ ਦੀ ਸੁਰੱਖਿਆ ਦੀ ਸਮੀਖਿਆ ਕਰਦੇ ਮਜੀਠੀਆ ਦੀ ਸੁਰੱਖਿਆ 'ਚੋਂ 11 ਜਵਾਨ ਵਾਪਸ ਬੁਲਾ ਲਏ ਸਨ। ਹੁਣ ਸੂਬਾ ਸਰਕਾਰ ਨੇ ਕੇਂਦਰ ਦੀ ਤਾਜ਼ੀ ਚਿੱਠੀ ਮਗਰੋਂ ਡੀਜੀਪੀ ਨੂੰ ਮਜੀਠੀਆ ਦੀ ਸੁਰੱਖਿਆ ਦੀ ਸਮੀਖਿਆ ਕਰਨ ਲਈ ਆਖਿਆ ਹੈ। Z category ਦੀ ਸੁਰੱਖਿਆ ਜਿਹੜੀ ਮਜੀਠੀਆ ਕੋਲੋਂ ਖੋਈ ਗਈ ਹੈ, ਉਸ ਸੁਰੱਖਿਆ ਘੇਰੇ 'ਚ 22 ਸੀਆਈਐਸਐਫ ਜਵਾਨ ਹੁੰਦੇ ਨੇ, ਇੱਕ ਐਸਕੌਰਟ ਗੱਡੀ ਮਿਲਦੀ ਹੈ। ਕਿਸੇ ਦੂਜੇ ਸੂਬੇ 'ਚ ਜਾਣ ਤੇ ਉਸ ਜ਼ਿਲ੍ਹੇ ਦੀ ਪੁਲਿਸ ਵੱਲੋਂ ਪਾਇਲਟ ਗੱਡੀ ਵੀ ਮਿਲਦੀ ਹੈ। ਕਈ ਉਤਾਰ ਚੜ੍ਹਾਵਾ ਦੇ ਨਾਲ ਅਕਾਲੀ ਬੀਜੇਪੀ ਦਾ ਗੱਠਜੋੜ ਠੀਕ-ਠਾਕ ਚੱਲ ਰਿਹਾ ਸੀ, ਪਰ ਖੇਤੀ ਕਾਨੂੰਨ ਕਾਰਨ ਤੋੜ ਵਿਛੋੜਾ ਹੋ ਗਿਆ। Akali Dal ਨੂੰ ਕਿਸਾਨਾਂ ਦੇ ਗੁੱਸੇ ਅੱਗੇ ਝੁਕਣਾ ਪਿਆ। 17 ਸਤੰਬਰ ਨੂੰ ਹਰਸਿਮਰਤ ਕੌਰ ਬਾਦਲ ਨੇ ਮੋਦੀ ਕੈਬਨਿਟ ਤੋਂ ਅਸਤੀਫਾ ਦਿੱਤਾ। 26 ਸਤੰਬਰ ਨੂੰ ਸ਼੍ਰੋਮਣੀ Akali Dal ਨੇ ਐਨਡੀਏ ਨਾਲੋਂ ਨਾਤਾ ਤੋੜਿਆ। ਮਜੀਠੀਆ ਨੂੰ Akali Dal ਦੇ ਲੀਡਰ ਤੇ ਵਰਕਰ ਮਾਝੇ ਦਾ ਜਰਨੈਲ ਕਹਿ ਕੇ ਸੰਬੋਧਨ ਕਰਦੇ ਨੇ। ਮਜੀਠੀਆ Akali Dal ਦੇ ਸਟਾਰ ਲੀਡਰ ਨੇ। ਬਾਦਲ ਪਰਿਵਾਰ ਤੋਂ ਬਾਅਦ ਮਜੀਠੀਆ ਦੀ ਹੀ ਚੱਲਦੀ ਹੈ। ਮਜੀਠੀਆ Akali Dal ਦੇ ਜਨਰਲ ਸਕੱਤਰ ਨੇ, ਯੂਥ Akali Dal ਦੇ ਪ੍ਰਧਾਨ ਵੀ ਰਹੇ। 2007 ਦੀ ਵਿਧਾਨ ਸਭਾ ਚੋਣ ਅੰਮ੍ਰਿਤਸਰ ਦੇ ਮਜੀਠਾ ਹਲਕੇ ਤੋਂ ਲੜੀ ਤੇ ਜਿੱਤੇ। 2012 ਤੇ 2017 ਚ ਵੀ ਮਜੀਠੀਆ ਨੇ ਮਜੀਠਾ ਤੋਂ ਚੋਣ ਜਿੱਤੀ। ਮਜੀਠੀਆ ਦੇ ਪਿਤਾ ਸਤਿਆਜੀਤ ਸਿੰਘ ਮਜੀਠੀਆ ਸਾਬਕਾ ਡਿਪਟੀ ਰੱਖਿਆ ਮੰਤਰੀ ਸਨ। ਸਾਲ 2014 ਚ ਮਜੀਠੀਆ ਤੋਂ ਈਡੀ ਨੇ ਡਰੱਗ ਮਾਮਲੇ 'ਚ ਪੁੱਛਗਿੱਛ ਕੀਤੀ ਸੀ। ਸਾਲ 2014 ਚ ਹੀ ਮਜੀਠੀਆ ਨੂੰ ਸ਼ਬਦ ਦੀ ਤੁਕ ਨਾਲ ਛੇੜਛਾੜ ਕਾਰਨ ਤਨਖਾਹ ਲੱਗੀ ਸੀ। ਅਜੇ ਤੱਕ ਬਿਕਰਮ ਸਿੰਘ ਮਜੀਠੀਆ ਸ਼ਾਂਤ ਨੇ, ਕਿਉਂਕਿ 8 ਦਿਨ ਪਹਿਲਾਂ ਯਾਨੀ 12 ਨਵੰਬਰ ਨੂੰ ਕਰੋਨਾ ਰਿਪੋਰਟ ਪੋਜ਼ਿਟਿਵ ਆਈ ਸੀ। ਬਾਦਲ ਪਰਿਵਾਰ ਨੇ ਵੀ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਸ਼ਾਇਦ ਰਣਨੀਤੀ ਲਈ ਡੂੰਘਾ ਸੋਚ ਵਿਚਾਰ ਹੋ ਰਿਹਾ ਹੈ। Akali Dal ਕੇਂਦਰ ਦੇ ਇਸ ਕਦਮ ਨੂੰ ਕਿਸਾਨਾਂ ਦੀ ਹਮਦਰਦੀ ਲੈਣ ਲਈ ਵੀ ਵਰਤ ਸਕਦਾ ਹੈ। ਕੁੱਲ ਮਿਲਾ ਕੇ ਸਿਆਸਤ ਦਾ ਰੁਖ ਬਦਲਣਾ ਅਜੇ ਬਾਕੀ ਹੈ।